ਫਿਲੌਰ ਪੁਲਿਸ ਨੇ ਵੱਖ-ਵੱਖ ਮਾਮਲਿਆਂ ਵਿੱਚ ਇੱਕ ਮਹਿਲਾ ਸਮੇਤ ਪੰਜ ਵਿਅਕਤੀਆਂ ਨੂੰ ਭਾਰੀ ਮਾਤਰਾ ਵਿੱਚ ਨਸ਼ੀਲੀਆਂ ਗੋਲੀਆਂ ਅਤੇ ਹੋਰ ਸਮਾਨ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਨੇ ਦੱਸਿਆ ਕਿ ਥਾਣਾ ਮੁਖੀ ਫਿਲੌਰ ਇੰਸਪੈਕਟਰ ਸੰਜੀਵ ਕਪੂਰ ਦੀ ਟੀਮ ਵੱਲੋਂ ਸਮੇਤ ਪੁਲਿਸ ਪਾਰਟੀ ਨੇ ਸਪੈਸ਼ਲ ਚੈਕਿੰਗ ਦੌਰਾਨ ਬਲਵਿੰਦਰ ਰਾਮ ਪੁੱਤਰ ਜੀਰਾ ਰਾਮ ਵਾਸੀ ਜਮਾਲਪੁਰ ਫਗਵਾੜਾ ਅਤੇ ਬਿਰਜੂ ਪੁੱਤਰ ਰਤਨ ਪਾਸਵਾਨ ਵਾਸੀ ਜਗਤਪੁਰ ਨੇੜੇ ਖੱਡ ਮਹੱਲਾ ਫਿਲੌਰ ਨੂੰ ਕਾਬੂ ਕੀਤਾ ਹੈ, ਜੋ ਕਿ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਕਰਨ ਦੇ ਆਦੀ ਸਨ ਤੇ ਇਹ ਦੋਸ਼ੀ ਮੋਟਰਸਾਈਕਲ ਚੋਰੀ ਕਰਨ ਦੀ ਨੀਅਤ ਨਾਲ ਫਿਲੌਰ ਇਲਾਕੇ ਵਿੱਚ ਘੁੰਮ ਰਹੇ ਸਨ। ਉਨ੍ਹਾਂ ਕਿਹਾ ਕਿ ਪੁਲਿਸ ਨੇ ਇਨ੍ਹਾਂ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਧਿਕਾਰੀਆਂ ਮੁਤਾਬਕ ਇਨ੍ਹਾਂ ਦਾ ਇੱਕ ਸਾਥੀ ਸਨੀ ਉਰਫ ਬਾਬਾ ਵਾਸੀ ਖੱਡ ਮੁਹੱਲਾ ਫਿਲੌਰ ਭੱਜਣ ਵਿੱਚ ਕਾਮਯਾਬ ਹੋ ਗਿਆ, ਜਿਸ ਦੀ ਭਾਲ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਹੈ। ਮੁੱਢਲੀ ਪੁੱਛਗਿੱਛ ਇਹ ਗੱਲ ਸਾਹਮਣੇ ਆਈ ਕਿ ਇਹ ਵਾਰਦਾਤਾਂ ਕਰਨ ਦਾ ਮੁੱਖ ਦੋਸ਼ੀ ਬਿਰਜੂ ਹੈ, ਜੋ ਕਿ ਦਿਨ ਅਤੇ ਰਾਤ ਸਮੇਂ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। ਇਸੇ ਤਰ੍ਹਾਂ ਹੀ ਪੁਲਿਸ ਨੇ ਇੱਕ ਹੋਰ ਮਾਮਲੇ ਵਿੱਚ ਸੈਂਬਲ ਪੁੱਤਰ ਦਲਵੀਰ ਚੰਦ ਵਾਸੀ ਕਤਪਾਲੋਂ ਅਤੇ ਮਮਤਾ ਪਤਨੀ ਹਰਿੰਦਰਪ੍ਰੀਤ ਸਿੰਘ ਵਾਸੀ ਨਗਰ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਪਾਸੋਂ ਪੁਲਿਸ ਨੇ 50 ਨਸ਼ੀਲੀਆਂ ਗੋਲੀਆਂ ਅਤੇ 10 ਗ੍ਰਾਮ ਹੈਰੋਇਨ ਬਰਾਮਦ ਕੀਤੀ। ਉਨ੍ਹਾਂ ਦੱਸਿਆ ਕਿ ਉਕਤ ਦੋਸ਼ੀ ਇਹ ਨਸ਼ਾ ਲੁਕ ਛਿਪ ਕੇ ਲਿਆ ਕੇ ਫਿਲੌਰ, ਗੜਾ ਅਤੇ ਨਗਰ ਏਰੀਏ ਦੇ ਪਿੰਡਾਂ ਵਿੱਚ ਸਪਲਾਈ ਕਰਦੇ ਸਨ। ਇਸ ਤੋਂ ਇਲਾਵਾ ਫਿਲੌਰ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਉਰਫ ਅੰਬਾ ਪੁੱਤਰ ਅਜਮੇਰ ਸਿੰਘ ਵਾਸੀ ਉੱਪਲ ਖਾਲਸਾ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ 100 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ, ਜਿਸ ਖਿਲਾਫ ਵੀ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਾਡੇ ਲੁੱਟਾਂ ਖੋਹਾਂ ਦੇ ਸੰਬੰਧ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਖੱਖ ਜੀ ਵੱਲੋਂ ਮੁਹਿੰਮ ਚਲਾਈ ਗਈ ਹੈਗੀ ਆ ਨਸ਼ੇ ਦੇ ਵਿਰੁੱਧ ਅਤੇ ਮਾੜੇ ਅਨਸਰ ਜਿਹੜੇ ਲੁੱਟਾਂ ਖੋਹਾਂ ਕਰਦੇ ਆ, ਉਸ ਵਿੱਚ ਸਾਨੂੰ ਕਾਮਯਾਬੀ ਮਿਲੀ ਹੈ। ਥਾਣਾ ਫਿਲੌਰ ਦੇ ਮੁਖੀ ਸੰਜੀਵ ਕੁਮਾਰ ਇੰਸਪੈਕਟਰ ਤੇ ਉਹਨਾਂ ਦੀ ਟੀਮ ਵੱਲੋਂ ਇੱਕ ਤਿੰਨ ਮੈਂਬਰੀ ਗਰੋਹ ਜਿਹੜਾ ਵਾ ਉਹ ਗ੍ਰਿਫਤਾਰ ਕੀਤਾ ਗਿਆ ਹੈਗਾ। ਇਸ ਵਿੱਚ ਅਸੀਂ ਚੋਰੀ ਦੇ ਮੋਟਰਸਾਈਕਲ ਤਿੰਨ, ਜਿਹੜੇ ਕਿ ਤੇ ਖੋਹ ਦੇ ਮੋਟਰਸਾਈਕਲ ਸੀ, ਉਹ ਬਰਾਮਦ ਕੀਤੇ ਨੇ, ਮੋਬਾਈਲ ਬਰਾਮਦ ਕੀਤੇ ਨੇ ਤਿੰਨ, ਤੇ ਤੇਜ਼ ਹਥਿਆਰ ਜਿਹੜੇ ਨਾ ਉਹ ਲੁੱਟ ਖੋਹ ਕਰਦੇ ਸੀ, ਦਾਤਰ, ਉਹ ਬਰਾਮਦ ਕੀਤਾ ਗਿਆ ਹੈਗਾ। ਤੇ ਇਹ ਤਿੰਨੇ ਦੋਸ਼ੀਆਂ ਚੋਂ ਦੋ ਦੋਸ਼ੀ ਜਿਹੜੇ ਨੇ ਉਹ ਅਸੀਂ ਅਰੈਸਟ ਕਰ ਲਏ। ਤੀਸਰਾ ਦੋਸ਼ੀ ਸਨੀ ਜਿਹੜਾ ਹੈਗਾ ਉਹ ਲੁਧਿਆਣੇ ਦਾ, ਉੱਤੇ ਛਾਪਾਮਾਰੀ ਕੀਤੀ ਜਾ ਰਹੀ ਹੈਗੀ ਹੈ। ਤੇ
ਇਹਨਾਂ ਦਾ ਬੈਕਗ੍ਰਾਉਂਡ ਕਿਦਾਂ ਦਾ?
ਇਹਨਾਂ ਦਾ ਜਿਹੜੇ ਬੈਕਗ੍ਰਾਉਂਡ ਇਹ ਹੈ ਵੀ ਜਿਹੜਾ ਲੋਕਲ ਇੱਥੇ ਹੈਗਾ ਜਗਤਪੁਰ ਮਹੱਲੇ ਤੋਂ, ਉਹਦੇ ਤੇ ਚਾਰ ਐਫਆਈਆਰਸ ਦਰਜ ਨੇ ਤੇ ਉਹ ਬਿਰਜੂ ਮਾੜਾ ਇਨਸਾਨ ਅੱਗੇ ਵੀ ਖੋਹਾਂ ਕਰਦਾ ਸੀ, ਉਹਨੂੰ ਅਸੀਂ ਰਾਉਂਡ ਅਪ ਕੀਤਾ, ਉਹਦੇ ਕੋਲੋਂ ਅਸੀਂ ਪੁਲਿਸ ਰਿਮਾਂਡ ਲੈ ਕੇ ਹੋਰ ਵੀ ਕੋਸ਼ਿਸ਼ ਕਰਾਂਗੇ।
ਇਹਨਾਂ ਦੇ ਹੋਰ ਸਾਥੀ ਕੌਣ ਕੌਣ ਸੀ?
ਇਹਨਾਂ ਦੇ ਤਿੰਨ ਸਾਥੀ ਸਨ, ਇੱਕ ਜਗਤਪੁਰੇ ਤੋਂ ਸੀ ਤੇ ਇੱਕ ਸਨੀ ਸੀ ਲੁਧਿਆਣੇ ਤੋਂ। ਇਹ ਤਿੰਨ ਦੋਸ਼ੀ ਨੇ ਜਿਹੜੇ ਕਿ ਇਹ ਵਾਰਦਾਤਾਂ ਸ਼ਾਮ ਵੇਲੇ ਕਰਦੇ ਸੀ। ਹਾਈਵੇ ਤੇ ਗਰੀਬ ਲੋਕਾਂ ਨੂੰ ਅਤੇ ਟਰੱਕ ਡਰਾਈਵਰ ਜਿਹੜੇ ਆਉਂਦੇ ਸੀ ਆਊਟ ਆਫ ਸਟੇਟ, ਉਹ ਜਦੋਂ ਰੁਕਦੇ ਸਨ ਤੇ ਉਹਨਾਂ ਨੂੰ ਦਾਤਰ ਦੀ ਨੋਕ ਦੇ ਉੱਤੇ ਪੈਸੇ ਲੁੱਟਦੇ ਸਨ ਤੇ ਉਹਦਾ ਮੋਬਾਈਲ ਲੁੱਟਦੇ ਸੀ।
ਹਾਂਜੀ, ਇੱਕ ਹੋਰ ਮੁਕੱਦਮਾ ਸੀ, ਇੱਕ ਪੀਓ ਜਿਹੜਾ ਕਾਬੂ ਕੀਤਾ ਸੀ।
ਇਹ ਪੀਓ ਅੰਮ੍ਰਿਤਪਾਲ ਅੰਬਾਏ ਪੰਜ ਥਾਣਿਆਂ ਦਾ ਪੀਓ ਹੈਗਾ ਤੇ ਥਾਣਾ ਫਿਲੌਰ ਵਿੱਚੋਂ ਵੀ ਇਹਨਾਂ ਅੱਧਾ ਕਿਲੋ ਹੀਰੋਇਨ ਦਾ ਪੀਓ ਹੈਗਾ। ਇਸਨੇ ਤਕਰੀਬਨ ਜਿਹੜੇ ਹੀਨੀਅਸ ਕ੍ਰਾਈਮ ਦੇ ਇਹਦੇ ਤੇ 15 ਮੁਕੱਦਮੇ ਦਰਜ ਨੇ ਤੇ ਕਾਫੀ ਇਹ ਲੜਾਈਆਂ ਝਗੜਿਆਂ ਦੇ ਵਿੱਚ ਤੇ ਨਸ਼ਾ ਤਸਕਰੀ ਦੇ ਵਿੱਚ ਇਨਵੋਲਵ ਰਿਹਾ ਹੈਗਾ। ਇਹਦਾ ਅਸੀਂ ਪੁਲਿਸ ਰਿਮਾਂਡ ਲੈ ਰਹੇ ਹਾਂ। ਪੁਲਿਸ ਰਿਮਾਂਡ ਲੈਣ ਤੋਂ ਬਾਅਦ ਇਹਦੇ ਹੋਰ ਵੀ ਜੋ ਇਹ ਕਰਦਾ ਰਿਹਾ, ਕਿੱਥੇ ਰਿਹਾ ਪੀਓ ਬਣਨ ਤੋਂ ਬਾਅਦ, ਉਹਦੇ ਬਾਰੇ ਵੈਰੀਫਿਕੇਸ਼ਨ ਕੀਤੀ ਜਾਵੇਗੀ।
ਇੱਕ ਹੋਰ ਹੀ ਨਾਲੇ ਮੁਕੱਦਮਾ, ਇੱਕ ਲੇਡੀਜ਼ ਕਾਬੂ ਕੀਤੀ ਉਹ ਪਿੰਡ ਗੜੇ ਤੋਂ।
ਇੱਕ ਲੇਡੀਜ਼ ਤੇ ਜੈਂਟਸ ਕਾਬੂ ਕੀਤੇ ਨੇ ਗੜਾ ਪਿੰਡ ਦੇ ਤੋਂ। ਇਹ ਕਾਫੀ ਦਿਨਾਂ ਤੋਂ ਸ਼ਿਕਾਇਤ ਆ ਰਹੀ ਸੀ ਤੇ ਇਹਦੇ ਤੇ ਕਾਰਵਾਈ ਕਰਦਿਆਂ ਇੰਸਪੈਕਟਰ ਸੰਜੀਵ ਕੁਮਾਰ ਐਸਐਚਓ ਫਿਲੌਰ ਤੇ ਉਹਦੀ ਟੀਮ ਨੇ ਬੜੀ ਅੱਛੀ ਕਾਰਵਾਈ ਕੀਤੀ ਹੈਗੀ ਆ ਵੀ ਇਹ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਕੋਲ 10 ਗ੍ਰਾਮ ਹੀਰੋਇਨ ਤੇ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ ਤੇ ਇਹਨਾਂ ਨੂੰ ਪੇਸ਼ ਅਦਾਲਤ ਕਰ ਰਹੇ।
ਉਧਰ ਫਿਲੌਰ ਪੁਲਿਸ ਦੀ ਇਸ ਕਾਰਵਾਈ ਤੋਂ ਖੁਸ਼ ਹੋ ਕੇ ਪਿੰਡ ਵਾਸੀਆਂ ਨੇ ਪੁਲਿਸ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਪੁਲਿਸ ਨੇ ਜੋ ਕੰਮ ਕੀਤਾ ਉਹ ਕਾਬਲੇ ਤਾਰੀਫ ਹੈ। ਉਨ੍ਹਾਂ ਕਿਹਾ ਕਿ ਉਕਤ ਨਸ਼ਾ ਤਸਕਰਾਂ ਨੇ ਇਲਾਕੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੂੰ ਨਸ਼ਿਆਂ ਤੇ ਲਾਇਆ ਹੋਇਆ ਸੀ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਸੇ ਤਰ੍ਹਾਂ ਹੀ ਹੋਰ ਵੀ ਜੋ ਨਸ਼ਾ ਤਸਕਰ ਹਨ, ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਇਹ ਹੋਣਾ ਚਾਹੀਦਾ because ਅਸੀਂ ਫੈਮਲੀਜ਼ ਵਾਲੇ ਆ, ਸਭ ਦੇ ਕੁੜੀਆਂ ਵੀ ਆ, ਸਭ ਕੁਝ ਆ। ਸਾਨੂੰ ਇੱਕ ਡਰ ਰਹਿੰਦਾ ਆ ਹਰ ਟਾਈਮ ਕਿ ਬਾਹਰ ਨਸ਼ੇ ਵਾਲੇ ਤੁਰੇ ਫਿਰਦੇ ਆ। ਇਹ ਬੜਾ ਵਧੀਆ ਪੁਲਿਸ ਨੇ ਕੀਤਾ ਆ। ਇਹ ਇਹਨਾਂ ਦਾ ਰੈਗੂਲਰ ਕੰਟੀਨਿਊਟੀ 'ਚ ਚੱਲਣਾ ਚਾਹੀਦਾ ਆ ਚੈਕਿੰਗ ਵਗੈਰਾ, ਸੋ that ਕਿ ਕਾਫੀ ਟਾਈਮ ਹੋ ਗਏ ਸੀ, ਮੋਸਟ ਪ੍ਰੋਬਬਲੀ 10 to 15 days ਹੋ ਗਏ ਸੀਗੇ ਕਿ ਅਸੀਂ ਰੋਜ਼ ਇਨ ਰੂਟੀਨ ਦੇਖ ਰਹੇ ਸੀ ਆਂਦੇ ਜਾਂਦੇ ਇਹਨਾਂ ਸਾਰਿਆਂ ਨੂੰ।
ਕਿੰਨੇ ਲੰਮੇ ਸਮੇਂ ਤੋਂ ਵਿਕ ਰਿਹਾ ਸੀ ਇੱਥੇ? ਠੀਕ ਹੈ, ਹਾਂਜੀ।
ਸੋ ਇਹਨਾਂ ਦਾ ਬੱਚਿਆਂ ਤੇ ਵੀ ਅਸਰ ਪੈਂਦਾ ਆ ਤੇ ਇਸ ਵਾਸਤੇ ਇਹ ਤਾਂ ਜ਼ਰੂਰ।
ਜਿੱਦਾਂ ਪੁਲਿਸ ਨੇ ਰੇਡ ਮਾਰ ਕੇ ਇਹਨਾਂ ਨੂੰ ਫੜ ਲਿਆ ਲੇਡੀਜ਼ ਨੂੰ, ਇੱਥੋਂ ਬਰਾਮਦ ਵੀ ਹੋਇਆ ਨਸ਼ੀਲਾ ਪਦਾਰਥ, ਕੀ ਕਹਿਣਾ ਚਾਹੁੰਦੇ?
ਹਾਂਜੀ, ਬਹੁਤ ਵਧੀਆ ਪੁਲਿਸ ਦਾ ਐਕਸ਼ਨ ਸੀਗਾ ਇਹ। ਇਦਾਂ ਦੇ ਹੋਣਾ ਚਾਹੀਦਾ ਆ, ਚੈਕਿੰਗਸ ਵਗੈਰਾ ਹੋਣੀਆਂ ਚਾਹੀਦੀਆਂ ਆ, ਸੋ that ਕਿ ਕਲੋਨੀਜ਼ 'ਚ ਇਦਾਂ ਦੀ ਨਾ ਹੋਣ ਇਦਾਂ ਦਾ।
Thank you.
ਸਾਡੇ ਇੱਥੇ ਮਹੱਲਾ ਕਲੋਨੀ ਦੇ ਵਿੱਚ ਥੋੜੇ ਦਿਨਾਂ ਤੋਂ ਕੋਈ ਬਾਹਰਲੇ ਬੰਦੇ ਆ ਕੇ ਰੈਂਟ ਤੇ ਰਹਿ ਰਹੇ ਆ, ਪਰ ਉਹ ਨਸ਼ਾ ਬਹੁਤ ਜ਼ਿਆਦਾ ਸਮਗਲ ਕਰਦੇ ਸੀਗੇ। ਉਹਨਾਂ ਨੂੰ ਕੱਲ ਫਿਲੌਰ ਪੰਜਾਬ ਪੁਲਿਸ ਨੇ ਅਰੈਸਟ ਕਰ ਲਿਆ ਹੈ। ਬਹੁਤ ਵਧੀਆ ਗੱਲ ਕੀਤੀ, ਅਸੀਂ ਫਿਲੌਰ ਪੁਲਿਸ ਦਾ ਧੰਨਵਾਦੀ ਕਰਦੇ ਹਾਂ।